ਹਾਂ ਪਤਾ ਬੇਟਾ ਨਾੜਾ ਸਾਰੀਆਂ ਖਤਮ ਹੋ ਜਾਂਦੀਆਂ ਔਰ ਬੁਰਾ ਹਾਲ ਹੁੰਦਾ ਇਹੀ ਤਾਂ ਕਹਿੰਦੇ ਵੀ ਇਹ ਕਿਉਂ ਨਹੀਂ ਦਿਸਦਾ ਕਿਸੇ ਨੂੰ ਜਿਹੜਾ ਸਾਨੂੰ ਤੁਸੀਂ ਜਾ ਰਿਹਾ ਹੈ ਜਿਹੜਾ ਨਗਰ ਦੇ ਲੋਕਾਂ ਨੂੰ ਮਾਵਾਂ ਨੂੰ ਦਿਸ ਰਿਹਾ ਹੈ ਜਿਹੜੀਆਂ ਮਾਵਾਂ ਹੈ ਉਹਨਾਂ ਦੇ ਕਿੰਨਾ ਦਰਦ ਹੈ ਇਹ ਕਿਉਂ ਨਹੀਂ ਦਿਖਦਾ ਕਿਸੇ ਨੂੰ ਇਹ ਇਹਨੂੰ ਕਿਉਂ ਛੋਟੀ ਜੀ ਮੁੱਦਾ ਮੰਨਦੇ ਸਭ ਤੋਂ ਵੱਡਾ ਮੁੱਦਾ ਸਿਹਤ ਦਾ ਹਾਂ ਬੇਟਾ ਬਸ ਹੁਣ ਅੱਜ ਤੋਂ ਬੇਟਾ ਨੇੜੇ ਨਾ ਜਾਈ ਪੁੱਤ ਠੀਕ ਹੈ ਨਾਰਾ ਲਾ ਦੇ ਪਰਵਾਹ ਨਾ ਕਰ